ਸਵਾਗਤ ਹੈ ਦੋਸਤੋ sewak DSW page ਦੇ ਉੱਤੇ। ਅੱਜ ਆਪਾਂ ਤੁਹਾਡੇ ਕੋਲੇ ਲੈ ਕੇ ਆਏਗੇ ਬਰੀਜ਼ਾ। ਬਹੁਤ ਸਾਫ ਸੁਥਰੀ ਤੇ ਨੀਟ ਐਂਡ ਕਲੀਨ ਕਾਰ ਹੈਗੀ ਤੇ ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ। ਕਾਰ ਦਾ ਆਪਾਂ ਰਿਵਿਊ ਤੁਹਾਨੂੰ ਆਪਾਂ ਦਿਖਾ ਦਿੰਨੇ ਹੈਗੇ। ਨਵੇਂ ਟਾਇਰ ਨੇ ਚਾਰੇ। ਤੇ ਪਹਿਲਾਂ ਗੱਡੀ ਦੀ ਸਾਰੀ ਬਾਡੀ ਲਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਕਿਸੇ ਪਾਸੇ ਕਲਮ ਤੱਕ ਨਹੀਂ ਹੈਗੀ। ਬੰਪਰਾਂ ਤੋਂ ਲੈ ਕੇ ਸਾਰੀ ਆਲਮੋਸਟ ਕਾਰ ਓਰੀਜਨਲ ਦੀ ਫੁੱਲ ਗਾਰੰਟੀ ਹੈ ਦੋਸਤੋ। ਬਾਕੀ ਤੁਹਾਨੂੰ ਪਤਾ ਆਪਣੇ ਪੇਜ ਦੇ ਉੱਤੇ ਆਪਾਂ ਜਿਹੜੀਆਂ ਵੀ ਕਾਰਾਂ ਪਾਉਣੇ ਹੈਗੇ, ਜੈਨੂਅਨ ਕਾਰਾਂ ਪਾਉਣੇ ਦੋਸਤੋ। ਕੋਈ ਐਦਾਂ ਨਹੀਂ ਹੈਗਾ ਕੋਈ ਲੱਗੀਆਂ ਵੱਜੀਆਂ ਜਾਂ ਐਕਸੀਡੈਂਟ ਕਾਰਾਂ। ਇਹੋ ਜਿਹੀਆਂ ਕਾਰਾਂ ਤਾਂ ਆਪਾਂ ਨਾ ਆਪਾਂ ਲਵੇ ਵੀ ਨਹੀਂ ਖੜਦੇ ਹੈਗੇ ਦੋਸਤੋ। ਆਹ ਤੁਸੀਂ ਦੇਖ ਸਕਦੇ ਹੋਗੇ ਕਾਰ ਦਾ ਰਿਵਿਊ। ਤੇ ਹੁਣ ਟਾਇਰਾਂ ਦੀ ਕੰਡੀਸ਼ਨ ਜੇ ਆਪਾਂ ਤੁਹਾਨੂੰ ਦਿਖਾ ਦਈਏ, ਦੇਖ ਸਕਦੇ ਹੋਗੇ ਪੂਰੀ ਦੀ ਪੂਰੀ ਫੁੱਲ ਗੁੱਡੀ ਪਈ ਹੈ ਟਾਇਰ ਦੀ। ਬਹੁਤ ਹੀ ਨਵੀਂ ਕਾਰ ਹੈਗੀ, 2019 ਮਾਡਲ ਕਾਰ ਹੈਗੀ ਦੋਸਤੋ। ਲਾਈਟਾਂ ਦੀ ਸ਼ਾਈਨਿੰਗ ਚੈੱਕ ਕਰੋ ਇੱਕ ਵਾਰੀ, ਬਿਲਕੁਲ ਨਵੀਂ ਨਕੋਰ ਕਾਰ ਹੈਗੀ। ਗ੍ਰਿਲ ਵਗੈਰਾ ਚੈੱਕ ਕਰੋ, ਇਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਲਾਈਟ। ਕਿਸੇ ਪਾਸੇ ਤੁਸੀਂ ਐਵੇਂ ਨਹੀਂ ਕਹਿ ਸਕਦੇ ਕਾਰ ਨੂੰ ਵੀ ਇਹਦਾ ਮਾੜਾ ਮੋਟਾ ਕੰਮ ਹੋਣ ਵਾਲਾ ਹੈਗਾ। ਆਹ ਦੇਖ ਲਓ, ਫੋਗ ਲੈਂਪ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਲੱਗੇ ਹੋਏ ਨੇਗੇ। ਬਾਕੀ ਤੁਹਾਨੂੰ ਹੁਣ ਆਪਾਂ ਇੰਜਨ ਦਾ ਰਿਵਿਊ ਵੀ ਚੈੱਕ ਕਰਵਾਉਣੇ ਹੈਗੇ ਦੋਸਤੋ। ਲਓ ਜੀ, ਆਪਾਂ ਫਰੰਟ ਫੱਟੀ ਤੋਂ ਸ਼ੁਰੂ ਕਰ ਦਿਆਂਗੇ। ਫਰੰਟ ਫੱਟੀ ਚੈੱਕ ਕਰ ਸਕਦੇ ਹੋਗੇ। ਕਿਸੇ ਨਟ ਦੇ ਉੱਤੇ ਦੋਸਤੋ ਤੁਹਾਨੂੰ ਚਾਬੀ ਤੱਕ ਨਹੀਂ ਨਜ਼ਰ ਆਊਗੀ ਵੀ ਕੋਈ ਵੀ ਨਟ ਖੁੱਲਿਆ ਹੋਵੇ। ਸਟਿੱਕਰ ਵਗੈਰਾ ਉਦਾਂ ਦੇ ਉਦਾਂ ਹੀ, ਜਿੱਦਾਂ ਏਜੰਸੀ ਦੇ ਵਿੱਚੋਂ ਕਾਰ ਆਉਂਦੀ ਹੈ ਉਵੇਂ ਦੀ ਉਵੇਂ ਹੀ ਪਈ ਹੈ ਦੋਸਤੋ। ਬਾਕੀ ਜੋ ਏਜੰਸੀ ਵੱਲੋਂ ਜਿਹੜੇ ਮਾਰਕਰ ਆਉਂਦੇ ਨੇਗੇ, ਉਹ ਲੱਗੇ ਦੇ ਲੱਗੇ ਪਏ ਨੇਗੇ ਸਾਰੇ। ਇਧਰੋਂ ਦੇਖ ਸਕਦੇ ਹੋ ਤੁਸੀਂ ਸਟਿੱਕਰ ਵਗੈਰਾ, ਕਿਸੇ ਪਾਸਿਓਂ ਕੋਈ ਸਟਿੱਕਰ ਵੀ ਨਹੀਂ ਲਿਹਾ ਹੈਗਾ। ਬਾਕੀ ਏਜੰਸੀ ਵਾਲੇ ਮਾਰਕਰ ਹਜੇ ਤੱਕ ਲੱਗੇ ਪਏ ਨੇ, ਕਿਉਂਕਿ 19 ਮਾਡਲ ਕਾਰ ਹੈਗੀ, ਉੱਚਾ ਮਾਡਲ ਦੀ ਕਾਰ ਹੈਗੀ ਦੋਸਤੋ। ਕਿਸੇ ਪਾਸੇ ਕੋਈ ਐਦਾਂ ਨਹੀਂ ਹੈਗਾ ਕੋਈ ਲੀਕਿੰਗ ਹੋਊਗੀ। ਬਿਲਕੁਲ ਸੁੱਕਾ ਇੰਜਣ ਪਿਆ ਹੈਗਾ, ਬ੍ਰੈਂਡ ਨਿਊ ਇੰਜਣ ਹੈਗਾ ਦੋਸਤੋ। ਆਹ ਤੁਸੀਂ ਕੂਲੈਂਟ ਬਾਕਸ ਦੇਖ ਸਕਦੇ ਹੋ, ਕੂਲੈਂਟ ਵੀ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ABS ਬ੍ਰੇਕਾਂ ਦੇ ਵਿੱਚ ਇਹ ਕਾਰ ਆ ਜਾਂਦੀ ਹੈ ਦੋਸਤੋ। ਆਹ ਤੁਸੀਂ ਐਪਰਨ ਚੈੱਕ ਕਰ ਸਕਦੇ ਹੋਗੇ। ਨੰਬਰ 2 ਦੇ ਉੱਤੇ ਤੁਸੀਂ ਆਹ ਚੈੱਕ ਕਰੋ ਇਧਰੋਂ ਬੋਨਟ ਦੇ ਨਾਟ, ਕਿਸੇ ਨਟ ਦੇ ਉੱਤੇ ਚਾਬੀ ਨਹੀਂ। ਬਾਕੀ ਸੀਲ ਵੀ ਚੈੱਕ ਕਰ ਸਕਦੇ ਹੋਗੇ ਦੋਸਤੋ ਸਾਰੀ। ਆਪਾਂ ਤੁਹਾਨੂੰ ਬਰੀਕੀ ਦੇ ਵਿੱਚ ਇਕੱਲੀ ਇਕੱਲੀ ਚੀਜ਼ ਦਿਖਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋਗੇ। ਜਿਹੜੇ ਵੀਰ ਨੂੰ ਨਹੀਂ ਵੀ ਪਤਾ, ਉਸ ਵੀਰ ਨੂੰ ਵੀ ਆਪਾਂ ਸਮਝਾਵਾਂਗੇ ਚੰਗੀ ਤਰ੍ਹਾਂ। ਦੇਖੋ ਜੀ, ਜੇਕਰ ਨਟ ਇਹ ਖੁੱਲੇ ਹੋਣ ਤਾਂ ਨਟਾਂ ਤੋਂ ਰੰਗ ਵਗੈਰਾ ਲਹਿ ਜਾਂਦਾ ਹੁੰਦਾ ਹੈਗਾ। ਇਹ ਤੁਹਾਨੂੰ ਵੀ ਪਤਾ, ਜਦੋਂ ਚਾਬੀ ਲੱਗੂਗੀ ਤਾਂ ਪਤਾ ਲੱਗੂਗਾ। ਬਿਲਕੁਲ ਬ੍ਰੈਂਡ ਨਿਊ ਕਾਰ ਪਈ ਹੈਗੀ, ਕਿਸੇ ਪਾਸੋਂ ਖੁੱਲ੍ਹ ਖੁਲਾਵਟ ਨਹੀਂ ਹੈਗੀ। ਫੈਂਡਰ ਦੇ ਨਾਲ ਚੈੱਕ ਕਰ ਸਕਦੇ ਹੋਗੇ। ਤੇ ਇੰਜਨ ਤੁਹਾਨੂੰ ਆਪਾਂ ਦਿਖਾ ਚੁੱਕੇ ਆਂਗੇ।
ਜਿੱਦਾਂ ਚਾਂਦੀ ਚਮਕਦੀ ਹੁੰਦੀ ਹੈ ਨਾ, ਉੱਦਾਂ ਇੰਜਨ ਚਮਕਦਾ ਦੋਸਤੋ, ਇੰਨੀ ਨਵੀਂ ਕਾਰ ਪਈ ਹੈਗੀ। ਆਜੋ ਹੁਣ ਆਪਾਂ ਕਾਰ ਦਾ ਇੰਟੀਰੀਅਰ ਵਗੈਰਾ ਵੀ ਤੁਹਾਨੂੰ ਦਿਖਾਉਣੇ ਹੈਗੇ। ਲੁੱਕ ਵਾਈਜ਼ ਗੱਡੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ, ਕਲਰ ਵੀ ਬਹੁਤ ਪਿਆਰਾ ਹੈਗਾ। ਤੇ ਬਾਕੀ ਤੁਹਾਨੂੰ ਆਪਾਂ ਇੰਟੀਰੀਅਰ ਦਿਖਾ ਦਿੰਨੇ ਹੈਗੇ ਦੋਸਤੋ। ਡਬਲ ਏਅਰ ਬੈਗ ਦੇ ਵਿੱਚ ਇਹ ਕਾਰ ਆ ਜਾਂਦੀ ਹੈਗੀ। ਦੇਖ ਲਓ ਜੀ, ਸੀਟ ਕਵਰ ਜਿਹੜੇ ਕੰਪਨੀ ਚੋਂ ਚੜ੍ਹ ਕੇ ਆਏ ਨੇ ਉਹੀ ਨੇਗੇ, ਕੋਈ ਇੱਦਾਂ ਨਹੀਂ ਹੈਗਾ ਵੀ ਬਾਅਦ ਦੇ ਵਿੱਚ ਚੜਵਾਏ ਹੋਏ ਨੇ। ਏਜੰਸੀ ਦੇ ਵਿੱਚੋਂ ਹੀ ਇਹ ਸੀਟ ਕਵਰ ਚੜ੍ਹਦੇ ਨੇ ਤੇ ਨਾਲ ਦਾ ਸਟੀਰੀਓ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ। ਹਜੇ ਤੱਕ ਲਿਫਾਫੇ ਤੱਕ ਨਹੀਂ ਲਹੇ ਦੋਸਤੋ ਕਾਰ ਦੇ। ਬਿਲਕੁਲ ਨਵੀਂ ਨਕੋਰ ਕਾਰ ਹੈ, ਜਿਹਨੂੰ ਆਪਾਂ ਨਵੀਂ ਕਾਰ ਕਹਿੰਦੇ ਹੈਗੇ। ਹੁਣ ਆਪਾਂ ਤੁਹਾਨੂੰ ਮੀਟਰ ਦੀ ਰੀਡਿੰਗ ਵੀ ਦਿਖਾਵਾਂਗੇ ਤੇ ਉਸ ਤੋਂ ਪਹਿਲਾਂ ਤੁਸੀਂ ਇਧਰੋਂ ਸਵਿੱਚਾਂ ਤੇ ਨਿਗਾਹ ਮਾਰ ਲਓ ਵੀ ਕੋਈ ਬਟਨ ਦੇ ਉੱਤੇ ਕੋਈ ਘਸਾਵਟ ਨਹੀਂ ਹੈਗੀ। ਜੇਕਰ ਘਸਾਵਟ ਹੋਊਗੀ ਤਾਂ ਇਹਦਾ ਮਤਲਬ ਗੱਡੀ ਜ਼ਿਆਦਾ ਚੱਲੀ ਹੋਊਗੀ। ਇਹ ਗੱਡੀ ਬਹੁਤ ਹੀ ਲੈਸ ਡਰਿਵਨ ਚੱਲੀ ਹੋਈ ਹੈਗੀ। ਬਾਕੀ ਕੁੰਡੇ ਕਬਜੇ ਤੁਸੀਂ ਦੇਖ ਸਕਦੇ ਹੋ, ਕਿਸੇ ਪਾਸੇ ਕੋਈ ਚਾਬੀ ਤੱਕ ਨਹੀਂ ਹੈਗੀ ਦੋਸਤੋ। ਇਧਰੋਂ ਵੀ ਦੇਖ ਸਕਦੇ ਹੋ ਜੀ। ਆਪਣਾ ਮਕਸਦ ਹੁੰਦਾ ਹੈਗਾ, ਆਹ ਚੀਜ਼ ਹੈ ਨਾ ਜਿਹੜੀ, ਇਹ ਸੀਲ ਹੈਗੀ ਫੈਂਡਰ ਦੀ। ਜੇਕਰ ਇਹ ਸੀਲ ਨਾ ਹੋਵੇ ਦੋਸਤੋ, ਅਲੱਗ ਤੋਂ ਹੋਵੇ ਇਕੱਲਾ ਫੈਂਡਰ, ਇਹਦਾ ਮਤਲਬ ਫੈਂਡਰ ਖੁੱਲ੍ਹਿਆ ਹੁੰਦਾ ਹੈਗਾ। ਇਹ ਜੈਨੂਅਨ ਦੀ ਨਿਸ਼ਾਨੀ ਹੈਗੀ। ਬਿਲਕੁਲ ਓਰੀਜਨਲ ਕਾਰ ਹੈਗੀ, ਕਿਸੇ ਵੀ ਪਾਰਟ ਦੇ ਉੱਤੇ ਰੰਗ ਪੇਂਟ ਨਹੀਂ ਹੈਗਾ, ਕਲਮ ਤੱਕ ਨਹੀਂ ਹੈਗੀ ਕਾਰ ਦੇ। ਹੁਣ ਤੁਸੀਂ ਮੀਟਰ ਤੇ ਵੀ ਨਿਗਾਹ ਮਾਰ ਲਓ ਜੀ, 71,673 ਕਿਲੋਮੀਟਰ ਹੁਣ ਤੱਕ ਗੱਡੀ ਚੱਲ ਚੁੱਕੀ ਹੈ ਵਿਦ ਰਿਕਾਰਡ। ਜਿੱਥੋਂ ਮਰਜ਼ੀ ਤੁਸੀਂ ਰਿਕਾਰਡ ਚੈੱਕ ਕਰਵਾ ਸਕਦੇ ਹੋ ਕਾਰ ਦਾ। ਏਸੀ, ਹੀਟਰ ਸਾਰਾ ਕੁਝ ਵਰਕਿੰਗ ਦੇ ਵਿੱਚ ਹੈਗਾ, ਕਿਸੇ ਬਟਨ ਦੇ ਉੱਤੇ ਘਸਾਵਟ ਨਹੀਂ ਹੈਗੀ। ਗੇਅਰ ਨੋਬ ਵੀ ਚੈੱਕ ਕਰ ਸਕਦੇ ਹੋ ਤੇ ਡਬਲ ਏਅਰ ਬੈਗ ਦੇ ਵਿੱਚ ਆ ਜਾਂਦੀ ਹੈ। ਤੇ ਇੰਟੀਰੀਅਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਾਫ਼ ਇੰਟੀਰੀਅਰ ਪਿਆ ਹੈਗਾ। ਕਿਸੇ ਪਾਸੇ ਦੋਸਤੋ ਤੁਹਾਨੂੰ ਕੋਈ ਸਕ੍ਰੈਚ ਵਗੈਰਾ ਨਹੀਂ ਦਿਸੂਗਾ। ਬਹੁਤ ਸਾਫ਼ ਸੁਥਰੀ ਕਾਰ ਹੈਗੀ। ਅੱਜ ਤੁਹਾਨੂੰ ਆਪਾਂ ਹੁਣ ਬੈਕ ਤੋਂ ਵੀ ਗੱਡੀ ਇੱਕ ਵਾਰੀ ਦਿਖਾ ਦਈਏ ਦੋਸਤੋ। ਲਓ ਜੀ, ਬੈਕ ਤੋਂ ਵੀ ਗੱਡੀ ਚੈੱਕ ਕਰ ਸਕਦੇ ਹੋਗੇ। ਕਈ ਵਾਰੀ ਵੀਰ ਕਹਿ ਦਿੰਦੇ ਨੇ ਬੈਕ ਤੋਂ ਨਹੀਂ ਦਿਖਾਈ ਗੱਡੀ, ਬੈਕ ਤੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ, ਇੱਧਰੋਂ ਚੈੱਕ ਕਰ ਸਕਦੇ ਹੋਗੇ, ਆਹ ਕੁੰਡੇ ਚੈੱਕ ਕਰ ਸਕਦੇ ਹੋਗੇ। ਕਿਸੇ ਪਾਸੇ ਵੀ ਚਾਬੀ ਨਹੀਂ ਹੈਗੀ ਦੋਸਤੋ ਲੱਗੀ ਹੋਈ। ਗੱਡੀ ਬਹੁਤ ਹੀ ਸਾਫ਼ ਹੈਗੀ, ਦੱਸਣ ਦੀ ਲੋੜ ਹੀ ਨਹੀਂ ਹੈਗੀ। ਆਹ ਸੀਲਾਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਰੀਆਂ ਜੈਨੂਅਨ ਪਈਆਂ ਨੇਗੀਆਂ। ਨਵੀਂ ਨਕੋਰ ਕਾਰ ਹੈਗੀ, ਬਹੁਤ ਘੱਟ ਚੱਲੀ ਹੋਈ ਕਾਰ ਹੈ। ਬੈਕ ਵੀ ਆਪਾਂ ਚੈੱਕ ਕਰਵਾਵਾਂਗੇ ਤੁਹਾਨੂੰ, ਬੈਕ ਕੈਮਰਾ ਵਗੈਰਾ ਸਭ ਕੁਝ ਲੱਗਿਆ ਹੋਇਆ ਹੈਗਾ। ਬੈਕ ਤੋਂ ਗੱਡੀ ਬਿਲਕੁਲ ਸਾਫ਼ ਸੁਥਰੀ ਪਈ ਹੈਗੀ, ਕਿਸੇ ਪਾਸੇ ਸਕ੍ਰੈਚ ਨਹੀਂ ਹੈਗਾ। ਬਾਕੀ ਮੁਲਾਜ਼ਮ ਦੇ ਕੋਲੇ ਚੱਲੀ ਹੋਈ ਗੱਡੀ ਹੈਗੀ। ਸ਼ੀਸ਼ਿਆਂ ਤੇ ਨਿਗਾਹ ਮਾਰ ਲਓ, ਸਾਰੇ ਸ਼ੀਸ਼ਿਆਂ ਤੇ ਇੱਕੋ ਹੀ ਮਾਰਕਾ ਤੁਹਾਨੂੰ ਮਿਲੂਗਾ। ਆਪਾਂ ਚੈੱਕ ਕਰਵਾਵਾਂਗੇ ਸਾਰੇ ਸ਼ੀਸ਼ੇ, ਉਸ ਤੋਂ ਪਹਿਲਾਂ ਆਪਾਂ ਡਿੱਗੀ ਚੈੱਕ ਕਰਵਾ ਦਈਏ ਤੁਹਾਨੂੰ। ਦੇਖੋ ਜੀ, ਡਿੱਗੀ ਦੇ ਦਰਸ਼ਨ ਕਰੋ ਦੋਸਤੋ, ਬਿਲਕੁਲ ਬ੍ਰੈਂਡ ਨਿਊ ਪਈ ਹੈਗੀ, ਕਿਸੇ ਪਾਸੇ ਰਸਟਿੰਗ ਨਹੀਂ ਹੈਗੀ, ਕਿਉਂਕਿ ਨਵੀਂ ਹੈਗੀ ਕਾਰ ਦੋਸਤੋ, ਬਹੁਤ ਘੱਟ ਚੱਲੀ ਹੋਈ ਹੈਗੀ, ਮੁਲਾਜ਼ਮ ਦੇ ਕੋਲ ਚੱਲੀ ਹੋਈ ਹੈ। 70,000 ਚੱਲੀ ਕਾਰ ਨੂੰ ਕੀ ਹੁੰਦਾ ਹੁੰਦਾ।
ਆਹ ਦੇਖ ਸਕਦੇ ਹੋ ਤੁਸੀਂ, ਕਿਸੇ ਵੀ ਨਟ ਦੇ ਉੱਤੇ ਚਾਬੀ ਨਹੀਂ ਹੈਗੀ, ਕੋਈ ਸੀਲ ਵਗੈਰਾ ਨਹੀਂ ਬਣੀ ਹੈਗੀ। ਸਾਰੀ ਚੀਜ਼ ਕੱਲੀ ਕੱਲੀ ਆਪਾਂ ਤੁਹਾਨੂੰ ਦਿਖਾ ਰਹੇ ਹੈਗੇ। ਤੇ ਬਾਕੀ ਟੂਲ ਵਗੈਰਾ ਇਦਾਂ ਦੀ ਇਦਾਂ ਹੀ ਪਏ ਨੇਗੇ। ਬਾਕੀ ਤੁਸੀਂ ਡਿੱਗੀ ਦੇਖੋ, ਕਿਸੇ ਪਾਸੇ ਐਦਾਂ ਨਹੀਂ ਹੈਗਾ ਕੋਈ ਰਸਟਿੰਗ ਵਗੈਰਾ ਹੋਊਗੀ ਜਾਂ ਸਕ੍ਰੈਚ ਵਗੈਰਾ ਹੋਊਗਾ, ਬਿਲਕੁਲ ਜਿੱਦਾਂ ਦੀ ਜਿੱਦਾਂ ਹੈਗੀ ਹੈਗੀ। ਆ ਤੁਸੀਂ ਦੇਖ ਸਕਦੇ ਹੋਗੇ, ਸਟਿੱਪਣੀ ਵੀ ਦੋਸਤੋ ਨਾਲ ਦੀ ਪਈ ਹੈ ਗੱਡੀ ਦੀ। ਆਜੋ ਹੁਣ ਇੱਧਰੋਂ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਆਪਾਂ ਗੱਡੀ ਦਿਖਾਤੀ। ਹੁਣ ਤੁਹਾਨੂੰ ਆਪਾਂ ਸ਼ੀਸ਼ਿਆਂ ਦਾ ਰਿਵਿਊ ਵੀ ਚੈੱਕ ਕਰਵਾਵਾਂਗੇ। ਸਾਰੇ ਸ਼ੀਸ਼ੇ ਦੇਖੋ ਜੀ, ਬੈਕ ਤੋਂ ਸ਼ੀਸ਼ਾ ਚੈੱਕ ਕਰ ਲਓ, ਜੋ ਮਾਰਕਰ ਇੱਥੇ ਲੱਗਿਆ ਹੈਗਾ ਉਹੀ ਮਾਰਕਰ ਇੱਧਰ ਲੱਗਿਆ ਹੋਇਆ ਹੈਗਾ, ਚੈੱਕ ਕਰ ਸਕਦੇ ਹੋਗੇ। ਦੇਖੋ ਦੋਸਤੋ, ਬਿਲਕੁਲ ਨਵੀਂ ਨਕੋਰ ਕਾਰ ਹੈਗੀ। ਇੱਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿਸੇ ਤਰ੍ਹਾਂ ਦਾ ਕੋਈ ਵੀ ਸ਼ੀਸ਼ਾ ਚੇਂਜ ਨਹੀਂ ਹੈਗਾ। ਆ ਵੀ ਚੈੱਕ ਕਰੋ, ਇੱਧਰੋਂ ਚੈੱਕ ਕਰ ਸਕਦੇ ਹੋ ਤੁਸੀਂ। ਕੈਮਰਾ ਫੋਕਸ ਨਹੀਂ ਕਰ ਰਿਹਾ ਦੋਸਤੋ, ਦੇਖ ਸਕਦੇ ਹੋਗੇ। ਬਿਲਕੁਲ ਓਰੀਜਨਲ ਕਾਰ ਹੈਗੀ, ਫਰੰਟ ਸ਼ੀਸ਼ੇ ਤੋਂ ਲੈ ਕੇ ਗੱਡੀ ਸਾਰੀ ਜੈਨੂਇਨ ਕਾਰ ਹੈਗੀ। ਬਾਕੀ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਦੇ ਚੁੱਕੇ ਹਾਂਗੇ। ਸਕਰੀਨ ਦੇ ਉੱਤੇ ਚੱਲ ਰਹੇ ਨੇ ਨੰਬਰ, ਜਦੋਂ ਮਰਜ਼ੀ ਤੁਸੀਂ ਨੰਬਰਾਂ ਦੇ ਉੱਤੇ ਫੋਨ ਕਰਕੇ ਕਾਰ ਬਾਰੇ ਜਾਣਕਾਰੀ ਲੈ ਸਕਦੇ ਹੋਗੇ। ਗੱਡੀ ਦੀ ਇੱਕ ਵਾਰ ਆਪਾਂ ਤੁਹਾਨੂੰ ਪ੍ਰੋਫਾਈਲ ਫੇਰ ਦਿਖਾ ਦਿੰਦੇ ਹਾਂ ਦੋਸਤੋ। ਬਹੁਤ ਹੀ ਜ਼ਬਰਦਸਤ ਕਾਰ ਹੈਗੀ, ਬਹੁਤ ਵਧੀਆ ਤੇ ਸੋਹਣੀ ਕਾਰ ਹੈਗੀ, ਜੋ ਕਿ ਫੈਮਿਲੀ ਕਾਰ ਹੈਗੀ। ਰੇਟ ਵੀ ਦੋਸਤੋ ਬਹੁਤ ਥੋੜ੍ਹਾ ਰਹਿਣ ਵਾਲਾ ਹੈਗਾ, ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਇਹਨੂੰ ਦਿੱਲੀ ਨੰਬਰ ਨਾ ਸਮਝੋ ਦੋਸਤੋ, ਤੁਸੀਂ ਪੰਜਾਬ ਨੰਬਰ ਹੀ ਸਮਝੋ, ਕਿਉਂਕਿ ਤੁਹਾਡੇ ਨਾਂ ਕਰਵਾ ਕੇ ਗੱਡੀ ਆਪਾਂ 6.5 ਲੱਖ ਰੁਪਏ ਦੇ ਵਿੱਚ ਦੇਵਾਂਗੇ। ਤੁਹਾਡੇ ਨਾਂ ਕਰਵਾ ਕੇ, ਪੰਜਾਬ ਦਾ ਨੰਬਰ ਲਵਾ ਕੇ 6,50,000 ਰੁਪਏ ਦੇ ਵਿੱਚ ਆਪਾਂ ਗੱਡੀ ਤੁਹਾਨੂੰ ਦੇ ਦੇਣੀ ਹੈਗੀ। ਬਾਕੀ ਲੋਨ ਦੀ ਫੈਸਿਲਿਟੀ ਹੈਗੀ ਹੈਗੀ ਦੋਸਤੋ, ਜੇਕਰ ਕਿਸੇ ਵੀਰ ਨੇ ਲੋਨ ਵਗੈਰਾ ਕਰਾਉਣਾ ਹੈ ਤਾਂ ਲੋਨ ਵੀ ਹੋ ਜਾਊਗਾ। ਲੱਖ ਰੁਪਈਆ ਦਿਓ ਤੇ ਗੱਡੀ ਘਰ ਲੈ ਜਾਓ, ਬਾਕੀ ਦਾ ਲੋਨ ਹੋ ਜਾਊਗਾ ਕਾਰ ਦੇ ਉੱਤੇ। ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋਗੇ। 2019 ਮਾਡਲ ਦੀ ਕਾਰ ਹੈਗੀ, ਜਿੱਥੇ ਮਰਜ਼ੀ ਰਿਕਾਰਡ ਚੈੱਕ ਕਰਵਾ ਕੇ ਗੱਡੀ ਦੀ ਡਿਟੇਲ ਲੈ ਸਕਦੇ ਹੋਗੇ। ਕੋਈ ਨੰਬਰ ਨਹੀਂ ਲੁਕੋਇਆ ਹੈਗਾ ਆਪਾਂ ਨੇ ਦੋਸਤੋ। ਕਿਸੇ ਵੀ ਤਰ੍ਹਾਂ ਦਾ ਕਾਰ ਦੇ ਵਿੱਚ ਐਦਾਂ ਨਹੀਂ ਹੈਗਾ ਕੋਈ ਰੀਪੇਂਟ ਹੋਊਗੀ ਜਾਂ ਕਲਮ ਲੱਗੀ ਹੋਊਗੀ, ਕਿਉਂਕਿ ਸ਼ੀਸ਼ੇ ਵਾਂਗੂ ਚਮਕ ਰਹੀ ਹੈ ਕਾਰ। ਤੁਹਾਨੂੰ ਵੀ ਪਤਾ ਹੈਗਾ ਵੀ ਜਿਹੜਾ ਜੈਨੂਅਨ ਪੇਂਟ ਹੁੰਦਾ ਨਾ, ਉਹੀ ਦੋਸਤੋ ਚਮਕਦਾ ਹੁੰਦਾ ਹੈਗਾ। ਬਿਲਕੁਲ VDI ਵਾਲਾ ਵੇਰੀਐਂਟ ਆ ਕਾਰ ਦਾ, ਚੌਕਟਾ ਟਾਇਰਾਂ ਦਾ ਨਵਾਂ ਕਾਰ ਦਾ। ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ, ਵਧੇਰੇ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। 2019 ਮਾਡਲ, ਰੇਟ ਰਹਿਣ ਵਾਲਾ ਜੀ 6,50,000 ਰੁਪਈਆ।
ਬਾਕੀ ਲੋਨ ਦੀ ਸੁਵਿਧਾ ਵੀ ਉਪਲਬਧ ਹੈਗੀ ਆਪਣੇ ਕੋਲ। ਜੇ ਕਿਸੇ ਵੀਰ ਨੇ ਲੋਨ ਵਗੈਰਾ ਕਰਾਉਣਾ ਤਾਂ ਲੱਖ ਰੁਪਈਆ ਦਿਓ ਤੇ ਗੱਡੀ ਘਰ ਲੈ ਜਾਓ, ਕਿਉਂਕਿ ਅੱਗੇ ਤਿਉਹਾਰਾਂ ਦਾ ਟਾਈਮ ਆ ਰਿਹਾ ਦੋਸਤੋ। ਬਹੁਤ ਵਧੀਆ ਤੇ ਆਫਰ ਦੇ ਉੱਤੇ ਆਪਾਂ ਕਾਰ ਦੇ ਰਹੇ ਹਾਂਗੇ ਤੁਹਾਨੂੰ। 6.5 ਲੱਖ ਰੁਪਏ ਦੇ ਵਿੱਚ 19 ਮਾਡਲ ਕਾਰ ਤੁਹਾਨੂੰ ਕੋਈ ਨਹੀਂ ਦੇ ਸਕਦਾ। ਇਹ ਤੁਹਾਨੂੰ ਆਪਣੇ ਪੇਜ ਦੇ ਉੱਤੇ ਹੀ ਕਾਰਾਂ ਇਹੋ ਜਿਹੀਆਂ ਮਿਲਣਗੀਆਂ ਦੋਸਤੋ। ਦੇਖ ਸਕਦੇ ਹੋ ਕਾਰ ਨੂੰ, ਬਹੁਤ ਨਾਈਸ ਕਾਰ ਹੈਗੀ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ। ਬਾਕੀ ਸਕਰੀਨ ਦੇ ਉੱਤੇ ਚੱਲ ਰਹੇ ਨੇ ਨੰਬਰ, ਜਲਦੀ ਤੋਂ ਜਲਦੀ ਕਨੈਕਟ ਕਰੋ। ਤੁਹਾਡੇ ਨਾਂ ਕਰਵਾ ਕੇ, PB number ਲਵਾ ਕੇ 6,50,000 ਰੁਪਏ ਦੇ ਵਿੱਚ ਤੁਹਾਨੂੰ ਕਾਰ ਦਿੱਤੀ ਜਾਊਗੀ। ਇਹਨੂੰ ਦਿੱਲੀ ਨੰਬਰ ਨਾ ਸਮਝੋ ਦੋਸਤੋ, ਪੰਜਾਬ ਨੰਬਰ ਹੀ ਸਮਝੋ, ਕਿਉਂਕਿ ਆਪਾਂ ਤੁਹਾਡੇ ਨਾਂ ਕਰਵਾ ਕੇ ਗੱਡੀ ਦੇਵਾਂਗੇ 6.5 ਲੱਖ ਰੁਪਏ ਦੇ ਵਿੱਚ, 2019 ਮਾਡਲ ਕਾਰ।